ਕਾਫੀ ਤੁਹਾਡੀਆਂ ਟੇਪਾਂ ਆਈਆਂ ਵਾ, ਜਿਸ ਮੈਨੂੰ ਜਾਣਕਾਰੀ ਹੈ। ਤੁਸੀਂ ਗਾਇਕੀ ਵੱਲ ਕਿਵੇਂ ਗਏ ਸੀ, ਜਿਹੜੇ ਤੁਸੀਂ ਗਾਉਣਾ ਸ਼ੁਰੂ ਕਿੱਥੋਂ ਕੀਤਾ?
ਦੇਖੋ ਜੀ, ਮੈਨੂੰ ਸਕੂਲ ਟਾਈਮ ਤੋਂ ਹੀ ਮੈਨੂੰ ਸ਼ੌਂਕ ਬਹੁਤ ਜ਼ਿਆਦਾ ਸੀ। ਮੈਂ ਜਿੰਨਾ ਕੁਲਦੀਪ ਮਾਣਕੀ ਨੂੰ ਬੜਾ ਗਾਇਆ ਜੀ, ਬਹੁਤ ਸੁਣਿਆ, ਬਹੁਤ ਗਾਇਆ ਜੀ। ਚਮਕੀਲਾ ਦੀ ਡੈਥ ਹੋਈ ਹੈ, ਉਦੋਂ ਹਾਲਾਤ ਹੀ ਇੱਦਾਂ ਦੇ ਹੋ ਗਏ, ਮਜਬੂਰ ਹੋ ਕੇ ਘਰੇ ਆਉਣਾ ਪਿਆ। ਤੋਂ ਪਹਿਲੀ ਟੇਪ ਮੇਰੀ ਪਿੱਛੋਂ ਦਾ ਮਾਹੀ ਭੁੱਲ ਗਿਆ ਚੱਲੀ ਹੈ ਜੀ। ਹਾਂਜੀ, ਇਹੀ ਗੀਤ ਸੀਗਾ ਜੀ।
ਗੱਡੀ ਕਿਹੜੀ ਦਿੱਤੀ? ਕਿਉਂਕਿ ਜਦੋਂ ਤੁਹਾਡੀ ਚੜ੍ਹਾਈ ਹੋਈ ਉਦੋਂ ਗੱਡੀਆਂ ਦੀ ਬੜੀ ਵੱਡੀ ਅਹਿਮੀਅਤ ਸੀ। ਕਿਹੜੀ ਗੱਡੀ ਸੀ ਤੇ ਉਦੋਂ ਗੱਡੀ ਦੀ ਵੈਲਿਊ ਕਿੰਨੀ ਕੁ ਸੀ?
ਉਦੋਂ ਜੀ ਮਰੂਤੀ ਕਾਰ ਹੀ ਤਕਰੀਬਨ ਫੋਰਚੂਨਰ ਲੱਗਦੀ ਸੀ, ਮਰੂਤੀ ਕਾਰ ਦਿੱਤੀ ਸੀ ਉਦੋਂ ਜੀ। ਇਹ ਕੀੜਾ ਹੁੰਦਾ, ਕੀੜਾ ਤਾਂ ਨਹੀਂ ਬੰਦੇ ਦਾ ਜਾਂਦਾ, ਪਰ ਹੁਣ ਮੈਂ ਤਿੰਨ ਗੀਤ ਮੇਰੇ ਆ ਰਹੇ ਆ, ਤਿੰਨ ਗੀਤ ਕਰਕੇ ਆਇਆ ਅਤੇ ਸ਼ੌਂਕ ਹੈਗਾ, ਸ਼ੌਂਕ ਚੱਲੀ ਜਾਂਦਾ ਜੀ। ਹਾਂਜੀ।
ਉਸ ਕੈਸਟ ਦੇ ਜਾਣ ਨਾਲ ਕਿੰਨਾ ਕੁ ਫਰਕ ਪਿਆ?
15-16 ਜਣਿਆਂ ਦੀ ਰੋਟੀ ਮਰ ਗਈ ਇਹ। ਕਿਉਂ ਡਿੱਕ ਵਾਲੇ, ਫਿਰ ਅਗਾਂਹ ਕੈਸਟਾਂ ਖਰੀਦਣ ਵਾਲੇ, ਲੈਣ ਵਾਲੇ, ਅਗਾਂਹ ਪਿੰਡਾਂ ਵਾਲੇ, ਇਸ ਤਰ੍ਹਾਂ ਫਰਕ ਪੈ ਗਿਆ ਜੀ। ਹਾਂਜੀ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਦਲਦੇ ਯੁੱਗ ਦੇ ਵਿੱਚ ਬਹੁਤ ਕੁਝ ਬਦਲ ਜਾਂਦਾ ਹੈ, ਕੁਝ ਨਵੇਂ ਚੀਜ਼ਾਂ ਆ ਜਾਂਦੀਆਂ ਨੇ। ਜਿਸ ਤਰ੍ਹਾਂ ਪਿਛਲੇ ਸਮੇਂ ਵਿੱਚ ਚਿੱਠੀਆਂ ਹੁੰਦੀਆਂ ਸੀ, ਤਾਰ ਹੁੰਦੇ ਸੀ, ਪਰ ਉਸ ਤੋਂ ਬਾਅਦ ਜਿਹੜਾ ਅੱਜ ਲੇਟੈਸਟ ਯੁੱਗ ਦੀ ਕਹੀਏ ਤਾਂ ਸੋਸ਼ਲ ਮੀਡੀਆ ਜਾਂ ਮੋਬਾਈਲ ਇਸ ਤਰ੍ਹਾਂ ਦੇ ਆ ਗਏ, ਤੁਸੀਂ ਕਿਤੇ ਵੀ ਬੈਠੇ ਕਿਤੇ ਵੀ ਗੱਲ ਕਰ ਸਕਦੇ ਆ, ਸੁਣ ਸਕਦੇ ਆ, ਵੀਡੀਓ ਕਾਲਿੰਗ ਕਰ ਸਕਦੇ ਆ। ਪਰ ਇਸ ਦੇ ਨਾਲ ਜਿਹੜਾ ਪਿਛਲੇ ਸਮੇਂ ਵਿੱਚ ਜਿਹੜੇ ਜੇ ਕਲਾਕਾਰਾਂ ਦੀ ਗੱਲ ਕਰ ਲਈਏ ਤਾਂ ਉਦੋਂ ਇੱਕ ਟੇਪ ਰਿਕਾਰਡਿੰਗ ਹੁੰਦੀ ਸੀ, ਉਸ ਨਾਲ ਉਹਨਾਂ ਦਾ ਜਿਹੜਾ ਸਾਰਾ ਕੰਪਨੀਆਂ ਦਾ ਤੇ ਕਲਾਕਾਰ ਦਾ ਕਾਰੋਬਾਰ ਜੁੜਿਆ ਹੁੰਦਾ ਸੀ। ਜਦੋਂ ਦਾ ਸੋਸ਼ਲ ਮੀਡੀਆ ਆ, ਜਾਂ ਆਪਾਂ ਕਹਿ ਦਈਏ ਚਿੱਪ ਆਈ ਆ, ਗੂਗਲ ਆਇਆ, ਉਸ ਤੋਂ ਬਾਅਦ ਜਿਹੜੇ ਕਲਾਕਾਰ ਆ ਉਹ ਇੱਕ ਤਰ੍ਹਾਂ ਦੇ ਜਿਹੜੇ ਪੁਰਾਣੇ ਸਮੇਂ 'ਚ ਸੀ ਉਹ ਰੂਪੋਸ਼ ਹੁੰਦੇ ਹੀ ਨਜ਼ਰ ਆਏ, ਜਾਂ ਆਪਾਂ ਕਹਿ ਦਈਏ ਇੱਕ ਤਰ੍ਹਾਂ ਦੇ ਗਾਇਬ ਨਜ਼ਰ ਆਏ। ਉਹਨਾਂ ਕਲਾਕਾਰਾਂ ਦੇ ਵਿੱਚੋਂ ਇੱਕ ਰਾਜਪ੍ਰੀਤ ਬੁੱਟਰ ਸਰੀ ਪਿੰਡ ਜਿਹੜਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਹੈਗਾ, ਤੇ ਉਹਨਾਂ ਦੇ ਅਸੀਂ ਘਰ ਪਹੁੰਚੇ ਹਾਂ। ਰਾਜਪ੍ਰੀਤ ਕਾਫੀ ਮਕਬੂਲ ਰਹੇ ਆ, ਕਾਫੀ ਉਹਨਾਂ ਦੀਆਂ ਟੇਪਾਂ ਵੀ ਆਈਆਂ, ਬਹੁਤ ਵੱਡੇ ਲੇਬਲ 'ਤੇ ਉਹਨਾਂ ਨੂੰ ਜਿਹੜੇ ਗਾਣੇ ਉਹਨਾਂ ਦੇ ਚੱਲੇ ਆ, ਪਰ ਉਹ ਪਿਛਲੇ ਸਮੇਂ ਤੋਂ ਉਹ ਗਾਇਬ ਨਜ਼ਰ ਆਉਂਦੇ ਸੀ। ਅੱਜ ਅਸੀਂ ਉਹਨਾਂ ਦੇ ਘਰ ਪਹੁੰਚੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹ ਗਾਇਕੀ ਵੱਲ ਕਿਵੇਂ ਗਏ ਸੀ ਤੇ ਜਿਹੜਾ ਇੰਨਾ ਸਮਾਂ ਉਹ ਇੱਕ ਤਰ੍ਹਾਂ ਦਾ ਜਿਹੜੇ ਘਰ 'ਚ ਬੈਠੇ ਰਹੇ, ਗਾਇਬ ਕਿਉਂ ਰਹੇ ਆ, ਜਿਹੜੀ ਗਾਇਕੀ ਤੋਂ ਦੂਰ ਕਿਉਂ ਚਲੇ ਗਏ ਆ, ਤੇ ਹੁਣ ਅਗਲੇ ਉਹਨਾਂ ਨੇ ਕੋਈ ਗਾਇਕੀ 'ਚ ਜੁੜੇ ਹੈਗੇ ਆ ਜਾਂ ਕੋਈ ਪ੍ਰੋਗਰਾਮ ਲਾਉਂਦੇ ਆ ਜਾਂ ਨਹੀਂ ਲਾਉਂਦੇ। ਅੱਜ ਉਹਨਾਂ ਦੇ ਘਰ ਪਹੁੰਚੇ ਆ, ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਤੁਹਾਡੀ ਟੀਮ ਪਹੁੰਚਣ 'ਤੇ ਬਹੁਤ ਬਹੁਤ ਧੰਨਵਾਦ ਵੀਰੇ।
ਇੱਕ ਤਾਂ ਦੱਸੋ, ਕਾਫੀ ਤੁਹਾਡੀਆਂ ਟੇਪਾਂ ਆਈਆਂ ਵਾ, ਜਿਸ ਮੈਨੂੰ ਜਾਣਕਾਰੀ ਹੈ, ਤੁਸੀਂ ਗਾਇਕੀ ਵੱਲ ਕਿਵੇਂ ਗਏ ਸੀ, ਜਿਹੜੇ ਤੁਸੀਂ ਗਾਉਣਾ ਸ਼ੁਰੂ ਕਿੱਥੋਂ ਕੀਤਾ?
ਵੇਖੋ ਜੀ, ਮੈਨੂੰ ਸਕੂਲ ਟਾਈਮ ਤੋਂ ਹੀ ਮੈਨੂੰ ਸ਼ੌਂਕ ਬਹੁਤ ਜ਼ਿਆਦਾ ਸੀ। ਮੈਂ ਜਿੰਨਾ ਕੁਲਦੀਪ ਮਾਣਕੀ ਨੂੰ ਬੜਾ ਗਾਇਆ ਜੀ, ਬਹੁਤ ਸੁਣਿਆ, ਬਹੁਤ ਗਾਇਆ ਜੀ। ਹਾਂਜੀ।
ਹਾਂਜੀ ਹਾਂਜੀ, ਮੈਨੂੰ ਉਸ ਤੋਂ ਜ਼ਿਆਦਾ ਸ਼ੌਂਕ ਸੀ, ਜ਼ਿਆਦਾ ਪ੍ਰਭਾਵ ਸੀਗਾ ਜੀ।
ਫਿਰ ਉਸਤਾਦ ਜਿਵੇਂ ਕਹਿੰਦੇ ਹੁੰਦੇ ਉਸਤਾਦ ਵੀ ਗਾਇਕੀ 'ਚ ਧਾਰਨਾ ਪੈਂਦਾ, ਫਿਰ ਕਿਹਨੂੰ ਧਾਰਿਆ ਉਸਤਾਦ?
ਹਾਂਜੀ, ਮੇਰੇ ਉਸਤਾਦ ਜਨਾਬ ਕੁਲਦੀਪ ਪਾਰਸ ਜੀ ਸੀਗੇ ਜੀ, ਕੁਲਦੀਪ ਪਾਰਸ। ਹਾਂਜੀ।
ਫਿਰ ਕਿੰਨਾ ਕੁ ਸਮਾਂ ਉਹਨਾਂ ਤੋਂ ਤੁਸੀਂ ਮਤਲਬ ਸਿੱਖਿਆ ਲਈ? ਜਿਵੇਂ ਆਪਾਂ ਕਹਿੰਦੇ ਪੱਗ ਵਗੈਰਾ ਵੀ ਦਿੰਦੇ ਹੁੰਦੇ, ਜਿਵੇਂ ਕਲਾਕਾਰੀ 'ਚ ਵੀ ਇੱਕ ਪ੍ਰਕਿਰਿਆ ਵੀ ਹੁੰਦੀ ਆ, ਉਹ ਵੀ ਕਰਨੀ ਪੈਂਦੀ ਹੁੰਦੀ, ਕਿੰਨੀ ਕੁ ਦੇਰ ਉਹਨਾਂ ਤੋਂ ਸਿੱਖਿਆ ਲਈ?
ਵੇਖੋ ਜੀ, ਹਾਲਾਤਾਂ ਮੁਤਾਬਕ ਮੈਂ ਤਾਂ ਨਹੀਂ ਆਉਂਦਾ ਸੀਗਾ। ਜਦੋਂ ਮੈਂ 87 ਕਾਲਜ ਤੋਂ ਉਹਨਾਂ ਕੋਲ ਗਿਆ ਮੈਂ 88 ਦੇ ਵਿੱਚ, ਜਦੋਂ ਆਪਣਾ ਚਮਕੀਲਾ ਦੀ ਡੈਥ ਹੋਈ ਹੈ, ਉਦੋਂ ਹਾਲਾਤ ਹੀ ਇੱਦਾਂ ਦੇ ਹੋ ਗਏ, ਮਜਬੂਰ ਹੋ ਕੇ ਘਰੇ ਆਉਣਾ ਪਿਆ, ਜਿਸ ਕਾਰਨ ਮੈਂ ਉਹਨਾਂ ਕੋਲੇ ਬਾਹਲਾ ਟਾਈਮ ਨਹੀਂ ਲਾ ਸਕਿਆ। ਫਿਰ ਹਾਲਾਤਾਂ ਨੇ ਮੁੜ ਮੈਨੂੰ ਘਰੇ ਵਾਪਸ ਭੇਜਤਾ।
ਫਿਰ ਜਿਹੜੀਆਂ ਟੇਪ ਰਿਕਾਰਡਿੰਗ ਆ ਇਹ ਫਿਰ ਕਦੋਂ ਕਰਵਾਈਆਂ, ਸ਼ੁਰੂਆਤ ਕਦੋਂ ਕੀਤੀ, ਪਹਿਲੀ ਕਦੋਂ ਕੈਸਟ ਹੋਈ ਤੁਹਾਡੀ?
ਇਹ ਮੇਰੀ ਪਹਿਲੀ 98 ਦੇ ਵਿੱਚ ਹੋਈ ਜੀ, ਦੂਜੀ ਟੇਪ ਮੇਰੀ ਹੋਈ ਹੈ 99 ਵਿੱਚ ਜੀ। ਹਾਂਜੀ, ਪਿੱਛੋਂ ਦਾ ਮਾਹੀ ਭੁੱਲ ਗਿਆ 99 'ਚ ਹੋਈ ਹੈ ਜੀ। ਹਾਂਜੀ।
ਸਭ ਤੋਂ ਵੱਧ ਜਿਹੜੀ ਟੇਪ ਚੱਲੀ ਇਹ ਕਿਹੜੀ ਚੱਲੀ, ਜਾਂ ਆਪਾਂ ਕਹਿ ਦਈਏ ਗੀਤ ਹੈ ਜਿਹੜਾ ਉਹ ਕਿਹੜਾ ਚੱਲਿਆ?
ਸਭ ਤੋਂ ਪਹਿਲੀ ਟੇਪ ਮੇਰੀ ਪਿੱਛੋਂ ਦਾ ਮਾਹੀ ਭੁੱਲ ਗਿਆ ਚੱਲੀ ਹੈ ਜੀ। ਹਾਂਜੀ, ਇਹੀ ਗੀਤ ਸੀਗਾ ਜੀ।
ਉਸ ਤੋਂ ਪਹਿਲਾਂ ਕੋਈ ਹੋਰ ਟੇਪ ਰਿਕਾਰਡਿੰਗ ਹੋ ਚੁੱਕੀਆਂ ਸੀ?
ਨਾ ਜੀ, ਪਹਿਲਾਂ ਕੋਈ ਟੇਪ ਨਹੀਂ ਸੀਗੀ, ਨਹੀਂ ਪਹਿਲਾਂ ਕੋਈ ਟੇਪ ਨਹੀਂ ਹੋਈ ਜੀ।
ਫਿਰ ਇਹ ਟੋਟਲ ਕਿੰਨੀਆਂ ਰਿਕਾਰਡਿੰਗ ਹੋਈਆਂ ਤੁਹਾਡੀਆਂ?
ਮੇਰੀਆਂ ਘੱਟੋ ਘੱਟ ਵੀ 10-12 ਟੇਪਾਂ ਮਾਰਕੀਟ ਦੇ ਵਿੱਚ ਆਈਆਂ ਹੋਈਆਂ ਜੀ। ਹਾਂਜੀ ਹਾਂਜੀ ਹਾਂਜੀ।
ਜਦੋਂ ਟੇਪ ਚੱਲਦੀ ਆ ਅਤੇ ਉਦੋਂ ਕੰਪਨੀਆਂ ਇੱਕ ਤਰ੍ਹਾਂ ਦਾ ਹੱਥਾਂ 'ਤੇ ਚੁੱਕ ਲੈਂਦੀਆਂ ਕੰਪਨੀਆਂ ਨੇ ਫਿਰ, ਔਰ ਕਈ ਵਾਰੀ ਇਹ ਵੀ ਹੋ ਜਾਂਦਾ ਵੀ ਕੰਪਨੀਆਂ ਪੈਸਾ ਨਹੀਂ ਦਿੰਦੀਆਂ ਅਤੇ ਇਕੱਲੀਆਂ ਗਵਾਉਂਦੀਆਂ ਰਹਿੰਦੀਆਂ। ਤੁਹਾਨੂੰ ਕੁਛ ਕੰਪਨੀਆਂ ਨੇ ਦਿੱਤਾ ਲਿਆ ਵੀ ਕਿ ਇਕੱਲੇ ਆਪ ਹੀ ਪੈਸੇ ਕਮਾਈ ਗਈਆਂ?
ਨਹੀਂ ਜੀ, ਮੈਂ ਤਕਰੀਬਨ ਲਾਇਆ ਵੀ ਕੁਝ ਨਹੀਂ, ਪਰ ਉਹਨਾਂ ਨੇ ਮੇਰਾ ਮਾਣ ਤਾਣ ਵੀ ਫੁੱਲ ਕੀਤਾ। ਕਿਉਂ ਆਨੰਦ ਕੰਪਨੀ ਨੇ ਜੋ ਚੱਲਿਆ ਐਵੇਂ ਆਦੀ ਮੈਨੂੰ ਗੱਡੀ ਦਿੱਤੀ, ਸਾਰਾ ਕੁਝ ਦਿੱਤਾ ਉਹਨਾਂ ਨੇ। ਮੇਰਾ ਤਕਰੀਬਨ ਜਿਹੋ ਜਿਹਾ ਮੈਂ ਗਿਆ ਉਹਨਾਂ ਨੇ ਮੇਰਾ ਮੁੱਲ ਪਾਇਆ ਜੀ।
ਗੱਡੀ ਕਿਹੜੀ ਦਿੱਤੀ? ਕਿਉਂਕਿ ਜਦੋਂ ਤੁਹਾਡੀ ਚੜ੍ਹਾਈ ਹੋਈ ਉਦੋਂ ਗੱਡੀਆਂ ਦੀ ਬੜੀ ਵੱਡੀ ਅਹਿਮੀਅਤ ਸੀ। ਕਿਹੜੀ ਗੱਡੀ ਸੀ ਅਤੇ ਉਦੋਂ ਗੱਡੀ ਦੀ ਵੈਲਿਊ ਕਿੰਨੀ ਕੁ ਸੀ?
ਉਦੋਂ ਜੀ ਮਰੂਤੀ ਕਾਰ ਹੀ ਤਕਰੀਬਨ ਫੋਰਚੂਨਰ ਲੱਗਦੀ ਸੀ, ਮਰੂਤੀ ਕਾਰ ਦਿੱਤੀ ਸੀ ਉਦੋਂ ਜੀ। ਹਾਂਜੀ।
ਫਿਰ ਕਿਹੜੇ ਕਿਹੜੇ ਕਲਾਕਾਰਾਂ ਨਾਲ ਗਾਇਆ? ਜਿਵੇਂ ਤੁਹਾਡੇ ਪੋਸਟਰ ਕਾਫੀ ਲੱਗੇ ਹੋਏ ਆ, ਅਮਰਤਾ ਵਿਰਕ ਜੀ ਨਾਲ ਵੀ ਲੱਗਿਆ, ਮੇਜਰ ਰਾਜਸਥਾਨੀ ਨਾਲ ਲੱਗਿਆ, ਇਹਨਾਂ ਨਾਲ ਗਾਇਆ ਵੀ ਆ ਕਿ ਵੈਸੇ ਹੀ ਜਿਵੇਂ ਗੁਲਦਸਤਾ ਆ ਜਾਂਦਾ ਉਸ ਤਰ੍ਹਾਂ ਹੀ ਕਹਿਣੇ ਆਏ ਆ?
ਨਹੀਂ, ਇਹਨਾਂ ਨਾਲ ਗੁਲਦਸਤਾ ਟੇਪਾਂ ਹੀ ਹੋਈਆਂ ਜੀ ਇਹ ਤਕਰੀਬਨ। ਕੰਪਨੀ ਗੁਲਦਸਤਾ ਟੇਪ ਕਰ ਦਿੰਦੀ ਸੀ, ਚਾਰ ਮੇਰੇ ਗੀਤ, ਚਾਰ ਬਾਈ ਮੇਜਰ ਦੇ ਜਾਂ ਚਾਰ ਅਮਰਤਾ ਦੇ, ਇਸ ਤਰ੍ਹਾਂ ਗੁਲਦਸਤਾ ਕਰ ਦਿੰਦੇ ਸੀ।
ਤੁਸੀਂ ਕਿਹਾ ਵੀ ਮੈਂ ਕੁਲਦੀਪ ਮਾਣਕ ਨੂੰ ਸੁਣਦਾ ਸੀ ਅਤੇ ਉਹਨਾਂ ਨੂੰ ਹੀ ਫੋਲੋ ਕਰਦਾ ਸੀ ਜ਼ਿਆਦਾ, ਫਿਰ ਜਿਹੜਾ ਕੁਲਦੀਪ ਪਾਰਸ ਜੀ ਨੂੰ ਗੁਰੂ ਕਿਉਂ ਚੁਣਿਆ, ਉਹਨਾਂ ਕੋਲੇ ਮਾਣਕ ਜੀ ਕੋਲੇ ਕਿਉਂ ਨਹੀਂ ਗਏ?
ਵੇਖੋ ਜੀ, ਮੇਰੇ ਉਸਤਾਦ ਜੀ ਉਹ ਨਾ ਉਸ ਟਾਈਮ ਦੇ ਵਿੱਚ ਕੁਆਰੇ ਸੀਗੇ ਅਤੇ ਮੇਰਾ ਵੀ ਤਾਲਮੇਲ ਤਾਂ ਬਹਿ ਗਿਆ ਵੀ ਦੋਵਾਂ ਦਾ ਅਸੀਂ ਇੱਕੋ ਜਿਹੇ ਘੁਲ ਮਿਲ ਗਏ, ਰਚ ਮਿਚ ਗਏ, ਵੀ ਇਕੱਲੇ ਹੋਣੇ ਕਰਕੇ ਮੈਨੂੰ ਐਂ ਹੋ ਗਿਆ ਕਿ ਮਾਣਕ ਸਾਹਿਬ ਕੋਲ ਜ਼ਿਆਦਾ ਸ਼ਾਗਿਰਦ ਸੀਗੇ ਉਹ, ਤਾਂ ਕਾਰਨ ਮੈਂ ਫਿਰ ਉਹਨਾਂ ਕੋਲ ਰਹਿ ਕੇ ਖੁਸ਼ ਸੀਗਾ ਜੀ।
ਤੇ ਫਿਰ ਇਹ ਜਿਹੜੇ ਅੱਜ ਦੇ ਹਾਲਾਤ, ਤੁਸੀਂ ਕਾਫੀ ਲੰਬਾ ਸਮਾਂ ਜੇ ਆਪਾਂ ਕਹਿ ਦਈਏ ਹੁਣ ਗਾਈ ਵੀ ਰਹੇ ਹੋ, ਜਿਹੜੀ ਅੱਜ ਦੀ ਗਾਇਕੀ ਨੂੰ ਤੇ ਪੁਰਾਣੀ ਗਾਇਕੀ ਨੂੰ ਕਿਵੇਂ ਦੇਖਦੇ ਹੋ?
ਵੇਖੋ ਜੀ, ਗਾਇਕੀ ਮੁਤਾਬਕ ਵੇਖੀਏ ਤਾਂ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਵੀ ਅੱਜ ਦੀ ਗਾਇਕੀ ਦਾ ਫਰਕ ਬਹੁਤ ਆ, ਪੁਰਾਣੀ ਗਾਇਕੀ ਨੂੰ ਹੁਣ ਕੋਈ ਲਾਇਕ ਨਹੀਂ ਕਰਦਾ ਗਾ, ਹੁਣ ਨਵੀਂ ਗਾਇਕੀ ਕਰਕੇ ਫਰਕ ਆ ਜੀ।
ਹੁਣ ਫਿਰ ਅੱਜ ਕੱਲ੍ਹ ਗਾਉਂਦੇ ਵਜਾਉਂਦੇ ਆ, ਉਸ ਨਾਲ ਜੁੜੇ ਆ ਆਪਣੇ ਸ਼ੌਕ ਨਾਲ ਕਿ ਛੱਡਤਾ ਬਿਲਕੁਲ ਹੀ?
ਨਾ ਜੀ, ਇਹ ਕੀੜਾ ਹੁੰਦਾ, ਕੀੜਾ ਤਾਂ ਨਹੀਂ ਬੰਦੇ ਦਾ ਜਾਂਦਾ, ਪਰ ਹੁਣ ਮੈਂ ਤਿੰਨ ਗੀਤ ਮੇਰੇ ਆ ਰਹੇ ਆ, ਤਿੰਨ ਗੀਤ ਕਰਕੇ ਆਇਆ ਅਤੇ ਸ਼ੌਂਕ ਹੈਗਾ, ਸ਼ੌਂਕ ਚੱਲੀ ਜਾਂਦਾ ਜੀ। ਹਾਂਜੀ।
ਜਦੋਂ ਤੁਹਾਡਾ ਗੀਤ ਮਸ਼ਹੂਰ ਹੋਇਆ ਸੀ ਉਦੋਂ ਪ੍ਰੋਗਰਾਮ ਤੁਹਾਡੇ ਕਿੰਨੇ ਕੁ ਲੱਗਦੇ ਸੀ?
ਤੁਸੀਂ ਯਕੀਨ ਨਹੀਂ ਮੰਨਣਾ ਜੀ, ਤਿੰਨ ਤਿੰਨ ਅਖਾੜੇ ਲਾਏ ਮੈਂ ਜੀ, ਇੱਕ ਦਿਨ 'ਚ ਨਾ ਤਿੰਨ ਤਿੰਨ ਅਖਾੜੇ ਲਾਏ ਆ। ਹਾਂਜੀ।
ਹੁਣ ਜਿਵੇਂ ਅੱਜ ਕੱਲ੍ਹ ਆ ਗਿਆ ਸੋਸ਼ਲ ਮੀਡੀਆ ਆ ਗਿਆ, ਜਾਂ ਆਪਾਂ ਕਹਿ ਦਈਏ ਗਾਉਣ ਦਾ, ਰਿਕਾਰਡਿੰਗ ਕਰਨ ਦਾ ਸਾਰਾ ਸਿਸਟਮ ਬਦਲ ਗਿਆ। ਉਦੋਂ ਰਿਕਾਰਡਿੰਗ ਕਰਨ ਦਾ ਜਾਂ ਗਾਉਣ ਦਾ ਸਿਸਟਮ ਕਿੰਨਾ ਕੁ ਅੱਜ ਦੇ ਫਰਕ ਸੀਗਾ? ਜਿਵੇਂ ਹੁਣ ਅੱਜ ਕੱਲ੍ਹ ਇੱਕ ਗਾਣਾ ਰਿਕਾਰਡ ਕਰ ਲੈਂਦੇ, ਸਾਰਾ ਜ਼ੋਰ ਉਹਦੇ 'ਤੇ ਹੀ ਲਾ ਦਿੰਦੇ, ਵੀਡੀਓ ਬਣਾ ਕੇ ਅਤੇ ਚੜ੍ਹ ਜਾਂਦਾ। ਉਦੋਂ ਕਿੰਨਾ ਕੁ ਜ਼ੋਰ ਲੱਗਦਾ ਸੀ, ਉਹਦੀ ਰਿਹਰਸਲ ਕਿਵੇਂ ਕਰਦੇ ਸੀ, ਫਿਰ ਉਹਦੀ ਰਿਕਾਰਡਿੰਗ ਕਿਵੇਂ ਹੁੰਦੀ ਸੀ, ਕਿਸ ਤਰ੍ਹਾਂ ਹੁੰਦਾ ਸੀ?
ਵੇਖੋ ਜੀ, ਉਹ ਟਾਈਮ ਵੇਖੀਏ ਤਾਂ ਤਕਰੀਬਨ 8 ਗੀਤ ਹੁੰਦੇ ਸੀਗੇ ਅਤੇ ਅੱਜ ਵਾਂਗੂ ਸਾਡੀ ਐਡ ਕਰਨੀ ਹੋਈ ਤਾਂ ਬਿਨਾਂ ਐਡ ਤੋਂ ਹੀ ਆਏ ਆ ਜੀ। ਅੱਜ ਵਾਂਗੂ ਐਡ ਕਰਨੀ ਤਾਂ ਅਸੀਂ ਉਸ ਟਾਈਮ ਦੇ ਵਿੱਚ ਹਨੇਰੀ ਲਿਆਂਦੇ, ਉਦੋਂ ਬਸ ਇਕੱਲੇ TV ਹੁੰਦੇ, ਟੀਵੀਆਂ 'ਤੇ ਚੱਲਦੇ ਹੀ, ਉਹ ਵੀ ਮਾੜਾ ਮੋੜ ਕਿਤੇ ਕੰਪਨੀ ਨੇ ਗੀਤ ਦੇ ਦੇਣਾ, ਨਹੀਂ ਆ ਮਤਲਬ ਗੀਤ ਟੇਪ ਆਉਣ ਸਾਰ ਹੀ ਪਤਾ ਲੱਗ ਜਾਂਦਾ ਵੀ ਹਾਂ ਗੀਤ ਹਿੱਟ ਹੋ ਗਿਆ ਜੀ। ਉਹ ਤਾਂ TV 'ਤੇ ਬਹੁਤ ਘੱਟ ਆਇਆ ਮੈਂ ਤਾਂ। ਹਾਂਜੀ।
ਜੇ ਹਥਿਆਰਾਂ ਦੀ ਗੱਲ ਕੀਤੀ ਜਾਈਏ ਜਾਂ ਸ਼ਰਾਬ ਦੀ ਜਾਂ ਸ਼ਬਾਬ ਦੀ ਗੱਲ ਕੀਤੀ ਜਾਈਏ, ਅੱਜ ਗਾਣੇ ਬੜੇ ਆਉਂਦੇ ਨੇ ਅਤੇ ਚੱਲ ਵੀ ਜਾਂਦੇ ਨੇ ਮਾਰਕੀਟ ਦੇ ਵਿੱਚ। ਤੁਹਾਡੇ ਸਮੇਂ ਵਿੱਚ ਤੁਸੀਂ ਗਾਏ ਆ ਜਾਂ ਉਦੋਂ ਸਮਾਂ ਕਿਹੋ ਜਿਹਾ ਸੀ, ਇਹੋ ਜਿਹੇ ਗਾਣੇ ਆਉਂਦੇ ਸੀ?
ਨਹੀਂ, ਉਦੋਂ ਗੀਤ ਹੁੰਦੇ ਸੀਗੇ ਤਕਰੀਬਨ ਹੱਡ ਬੀਤੀ ਕਹਾਣੀ ਮੁਤਾਬਕ ਗੀਤ ਹੁੰਦੇ। ਹੁਣ ਤਾਂ ਅੱਜ ਕੱਲ੍ਹ ਤਾਂ ਬਸ ਇੱਕ ਸੋਸ਼ਲ ਮੀਡੀਆ ਕਰਕੇ ਬਸ ਉਹੋ ਜਿਹੇ ਮਤਲਬ ਗੀਤ ਗਾਈ ਜਾਂਦੇ ਆ, ਕੋਈ ਮੈਨੂੰ ਤਾਂ ਹਿਸਾਬ ਕਿਤਾਬ ਨਹੀਂ ਆ ਰਿਹਾ। ਉਦੋਂ ਜਿਹੜੀ ਗੱਲ ਹੁੰਦੀ ਸੀ ਵੀ ਬੰਦੇ ਨਾਲ ਬੀਤਦੀ ਸੀ, ਉਹ ਗੀਤ ਹੀ ਗਾਇਆ ਜਾਂਦਾ ਸੀਗਾ, ਤਕਰੀਬਨ ਹੱਡ ਬੀਤੀ ਗੀਤ ਹੀ ਗਾਏ ਜਾਂਦੇ, ਨਹੀਂ ਆਮ ਨਹੀਂ ਗੀਤ ਗਾਏ ਜਾਂਦੇ ਸੀਗੇ। ਹਾਂਜੀ।
ਇੱਕ ਤੁਹਾਡਾ ਨਾਮ ਰਾਜਪ੍ਰੀਤ ਆ, ਇਹ ਤੁਹਾਡਾ ਪੱਕਾ ਨਾਮ ਆ ਜਿਵੇਂ ਆਪਣੇ ਕਹਿ ਦਿੰਦੇ ਆ ਕਿ ਕੰਪਨੀਆਂ ਨੇ ਜਾਂ ਕਿਸੇ ਨੇ ਉਦੋਂ ਗਾਇਕੀ ਦੇ ਨਾਲ ਹੀ ਰੱਖਤਾ?
ਨਹੀਂ, ਨਾਂ ਮੇਰਾ ਪੱਕਾ ਨਾਂ ਹਰਜਿੰਦਰ ਸਿੰਘ ਹੈ, ਵੈਸੇ ਮੈਨੂੰ ਰਾਜਾ ਰਾਜਾ ਆਂਹਦੇ ਹੈ ਅਤੇ ਉੱਥੋਂ ਕੰਪਨੀ ਨੇ ਨਾਂ ਰਾਜਪ੍ਰੀਤ ਕਰਤਾ ਸੀਗਾ। ਹਾਂਜੀ, ਆਨੰਦ ਕੰਪਨੀ ਨੇ। ਹਾਂਜੀ।
ਜਿਵੇਂ ਉਦੋਂ ਕੈਸਟ ਹੁੰਦੀ ਸੀ ਹੈ ਨਾ, ਕੈਸਟ ਬੜੇ ਵੱਡੇ ਲੈਵਲ 'ਤੇ ਵਿਕਦੀ ਸੀ, ਕੈਸਟ ਨਾਲ ਰੁਜ਼ਗਾਰ ਜੁੜਿਆ ਹੁੰਦਾ ਸੀ ਬਹੁਤ ਸਾਰੇ ਕਲਾਕਾਰਾਂ ਦਾ ਵੀ ਅਤੇ ਆਮ ਲੋਕਾਂ ਦਾ, ਦੁਕਾਨਦਾਰਾਂ ਦਾ ਵੀ। ਉਸ ਕੈਸਟ ਦੇ ਜਾਣ ਨਾਲ ਕਿੰਨਾ ਕੁ ਫਰਕ ਪਿਆ?
ਵੇਖੋ ਜੀ, ਘੱਟੋ ਘੱਟ ਵੀ ਇਹ ਨਾ ਵਾਲਾ ਤਾਂ ਘੱਟੋ ਘੱਟ 15-16 ਜਣਿਆਂ ਦੀ ਰੋਟੀ ਮਰ ਗਈ ਇਹ। ਕਿਉਂ ਡਿੱਕ ਵਾਲੇ, ਫਿਰ ਅਗਾਂਹ ਕੈਸਟਾਂ ਖਰੀਦਣ ਵਾਲੇ, ਲੈਣ ਵਾਲੇ, ਅਗਾਂਹ ਪਿੰਡਾਂ ਵਾਲੇ, ਇਸ ਤਰ੍ਹਾਂ ਫਰਕ ਪੈ ਗਿਆ ਜੀ। ਹਾਂਜੀ।
ਹੁਣ ਜਿਹੜੀ ਨਵੀਂ ਗਾਇਕੀ ਆ ਜਾਂ ਨਵਾਂ ਯੁੱਗ, ਬਦਲਦੇ ਯੁੱਗ ਦੇ ਵਿੱਚ ਜਿਹੜਾ ਤੁਸੀਂ ਗਾਣਾ ਰਿਕਾਰਡ ਕਰ ਰਹੇ ਹੋ, ਉਹ ਪੁਰਾਣੇ ਸਮੇਂ ਨਾਲ ਦਾ, ਆਪਣੀ ਸੋਚ ਨਾਲ ਦਾ ਕਿ ਨਵੇਂ 'ਚ ਉਹਦੇ 'ਚ ਕੁਛ ਤਬਦੀਲੀ ਕੀਤੀ ਹੈ?
ਨਾ ਜੀ, ਲੋਕ ਤੱਥ ਗੀਤ ਹੈ ਜੀ, ਤਕਰੀਬਨ ਜਿਵੇਂ ਚੱਲਦੇ ਹੈ ਲੋਕ ਤੱਥ ਗੀਤ ਹੈ। ਇੱਕ ਗੀਤ ਪੁਰਾਣਾ ਉੱਦਾਂ ਹੀ ਹੈ ਜਿਵੇਂ ਪਹਿਲਾਂ ਉਸ ਤਰ੍ਹਾਂ ਮੈਂ ਉਸ ਟਾਈਮ ਦੇ ਵਿੱਚ ਗਾਇਆ ਸੀਗਾ। ਹੁਣ ਲੋਕ ਤੱਥ ਹੈ, ਧਰਮ ਗੀਤ ਹੈ। ਹਾਂਜੀ।
ਜਿਹੜੇ ਨਵੇਂ ਗਾਇਕ ਆ, ਹੁਣ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ? ਜਿਹੜੇ ਨਵੇਂ ਮੁੰਡੇ ਆ ਰਹੇ ਨੇ, ਲੱਗਦਾ ਉਹਨਾਂ ਨੂੰ ਕੋਈ ਟ੍ਰੇਨਿੰਗ ਲੈਣ ਦੀ ਲੋੜ ਆ ਕਿ ਪੈਸੇ ਦੇ ਸਿਰ 'ਤੇ ਜਿਵੇਂ ਚੱਲਦਾ ਚੱਲ ਸਕਦਾ ਕੰਮ?
ਨਹੀਂ ਜੀ, ਬਹੁਤ ਸੋਹਣਾ ਮੁੰਡੇ ਗਾਉਂਦੇ ਐਵੇਂ ਦੀ, ਬਹੁਤ ਸੋਹਣਾ ਗਾਉਂਦੇ ਵਿੱਚ ਮੁੰਡੇ ਜਿਹੇ, ਬਹੁਤ ਸੋਹਣਾ ਸੁਰੀਲਾ ਗਾਉਂਦੇ ਆ। ਪਰ ਚੱਕਰ ਇਹ ਹੈ ਵੀ ਤਕਰੀਬਨ ਮੈਂ ਤਾਂ ਨਾ ਵੀ ਜਿਹੜਾ ਬੰਦਾ ਸਿੱਖ ਕੇ ਆਉਂਦਾ ਬਹੁਤ ਸੋਹਣੀ ਗੱਲ ਹੈ, ਉਹ ਚੱਲਦਾ ਵੀ ਲਾਜ਼ਮੀ ਹੈ। ਹਾਂ, ਪੂਰਾ ਯੁੱਗ 'ਤੇ ਹੀ ਚੱਲਦਾ। ਹਾਂਜੀ।
ਕਲਾਕਾਰਾਂ ਦਾ ਤੂੰ ਤੁਹਾਡੇ ਕਾਫੀ ਕਲਾਕਾਰਾਂ ਨਾਲ ਫੋਟੋਆਂ ਵੀ ਲੱਗੀਆਂ ਹੋਈਆਂ, ਕਲਾਕਾਰਾਂ ਦਾ ਤੂੰ ਆਪਸ ਵਿੱਚ ਵਿਹਾਰ ਕਿਹੋ ਜਿਹਾ ਸੀ ਜਿਹੜੇ ਸਾਰੇ ਉਸ ਟਾਈਮ ਤੁਹਾਡੇ ਨਾਲ, ਜੇ ਆਪਾਂ ਕਹਿ ਦਈਏ ਕਿਹੜੇ ਕਿਹੜੇ ਕਲਾਕਾਰ ਸੀ ਜਿਹੜੇ ਤਾਲਮੇਲ 'ਚ ਸੀਗੇ?
ਸਾਡੇ ਜੀ ਉਸ ਟਾਈਮ ਦੇ ਵਿੱਚ ਬਾਈ ਬਲਕਾਰ ਸੀ, ਗੋਰਾ ਸੀ, ਮਾਈ ਨੰਗਲ ਸੀ, ਧਰਮਜੀਤ, ਸਾਡਾ ਗਰੁੱਪ ਹੁੰਦਾ ਸੀਗਾ। ਪ੍ਰਧਾਨ ਹੁੰਦੇ ਸੀ, ਕੋਈ ਗੱਲਬਾਤ ਹੋ ਜਾਂਦੀ ਇੱਧਰ ਉੱਧਰ ਅਖਾੜੇ ਖੂੜੇ ਦੀ, ਉਹ ਬਹਿ ਕੇ ਫਿਰ ਸਮਝੌਤਾ ਕਰਾਉਂਦੇ ਸੀਗੇ। ਹਾਂਜੀ।
ਹੁਣ ਜਿਹੜੇ ਪ੍ਰੋਗਰਾਮ ਆ, ਜਿਵੇਂ ਆਪਾਂ ਕਹਿ ਦਈਏ ਪਿੰਡਾਂ 'ਚ ਬਹੁਤ ਘੱਟ ਲੱਗਦੇ ਆ, ਲੱਗਦਾ ਲੋਕਾਂ 'ਚ ਵੀ ਬਦਲਾਅ ਆ ਗਿਆ, ਕੋਈ ਖਾਸ ਫੰਕਸ਼ਨਾਂ 'ਚ ਹੀ ਲੱਗਦੇ ਆ। ਜਿਵੇਂ ਪਹਿਲਾਂ ਅਖਾੜੇ 'ਚ ਲੱਗਦੇ ਹੁੰਦੇ ਸੀ ਪਿੰਡਾਂ 'ਚ, ਹੁਣ ਨਹੀਂ ਲੱਗਦੇ। ਲੱਗਦਾ ਇਸ ਤਰ੍ਹਾਂ ਦੇ ਲੱਗਣੇ ਚਾਹੀਦੇ ਆ ਕਿ ਲੱਗਦਾ ਵੀ ਠੀਕ ਆ, ਜਿਹੜਾ ਬਦਲ ਗਿਆ ਯੁੱਗ ਉਸ ਤਰ੍ਹਾਂ ਹੀ ਚੱਲਣਾ ਚਾਹੀਦਾ?
ਨਹੀਂ ਜੀ, ਬਦਲਾਅ ਤਾਂ ਬਹੁਤ ਆ ਗਿਆ। ਲੋਕ ਅੱਜ ਕੱਲ੍ਹ ਬਹੁਤ ਸਿਆਣੇ ਹੋ ਗਏ, ਤਕਰੀਬਨ ਨਵੇਂ ਮੁੰਡੇ ਬਹੁਤ ਸਿਆਣੇ ਹੋ ਗਏ। ਪੁਰਾਣੇ ਮਤਲਬ ਆਪਣਾ ਬਜ਼ੁਰਗਾਂ ਦਾ ਫਰਕ ਸੀਗਾ, ਹੁਣ ਦੇ ਜਨਰੇਸ਼ਨ ਦਾ ਬਹੁਤ ਫਰਕ ਹੋ ਗਿਆ। ਹੁਣ ਦਾ ਮਤਲਬ ਉਹਨਾਂ ਕੀ ਸੀਮਤ ਪੈਸਾ ਲਾਉਂਦਾ ਜਿੰਨਾ ਕੁ ਉਹਨਾਂ ਦਾ ਨਹੀਂ ਸਰਦਾ।
ਹੁਣ ਫਿਰ ਜਿਹੜਾ ਤੁਸੀਂ ਕੋਈ ਗੀਤ ਨਵੇਂ ਰਿਕਾਰਡ ਕਰਾ ਰਹੇ ਹੋ, ਉਹਨਾਂ 'ਚ ਡਿਊਟ ਹੈਗੇ ਆ ਕਿ ਸੋਲੋ ਹੀ ਆ ਇਕੱਲੇ?
ਨਹੀਂ, ਪਹਿਲਾਂ ਦੇ ਮੇਰੇ ਸੋਲੋ ਆ ਰਹੇ, ਉਹ ਤੋਂ ਬਾਅਦ ਮੇਰੇ ਦੋ ਗੀਤ ਡਿਊਟ ਆ ਰਹੇ ਜੀ। ਹਾਂਜੀ।
ਇੱਕ ਤੁਸੀਂ ਗਾਇਬ ਬਹੁਤ ਰਹੇ, ਜਿਹੜਾ ਮੈਨੂੰ ਲੱਗਦਾ ਤੁਹਾਡੀ ਕੋਈ ਇੰਟਰਵਿਊ ਨਹੀਂ ਆਈ, ਸੋਸ਼ਲ ਮੀਡੀਆ 'ਤੇ ਵੀ ਤੁਸੀਂ ਕਦੇ ਸਾਹਮਣੇ ਨਹੀਂ ਆਏ। ਕੀ ਕਾਰਨ ਆ ਵੀ ਜਿਹੜੇ ਹੋਰ ਤੁਹਾਡੇ ਸਮੇਂ ਦੇ ਹੋਰ ਬਹੁਤ ਸਾਰੇ ਕਲਾਕਾਰ ਹੈਗੇ ਆ, ਪਰ ਉਹ ਸੋਸ਼ਲ ਮੀਡੀਆ 'ਤੇ ਹੈਗੇ ਆ, ਵੀਡੀਓ ਪਾਉਂਦੇ ਰਹਿੰਦੇ ਆ, ਅਲੱਗ-ਅਲੱਗ ਤਰੀਕੇ ਨਾਲ ਲੋਕਾਂ ਨਾਲ ਤਾਲਮੇਲ 'ਚ ਰਹਿੰਦੇ, ਤੁਸੀਂ ਇਹ ਕਿਉਂ ਪਾਸੇ ਹਟ ਗਏ?
ਨਹੀਂ ਵੀਰੇ, ਪਹਿਲੇ ਤਾਂ ਮੈਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਮੈਨੂੰ ਪਹਿਲੀ ਵਾਰੀ ਕਾਲ ਕੀਤੀ, ਤੁਸੀਂ ਮੇਰੀ ਪਹਿਲੀ ਇੰਟਰਵਿਊ ਲੈ ਰਹੇ ਹੋ। ਹਾਲ ਤਾਈਂ ਮੇਰੀ ਕਿਸੇ ਨਾਲ ਗੱਲਬਾਤ ਵੀ ਨਹੀਂ ਹੋਈ। ਹਾਂਜੀ, ਇਸ ਤਰ੍ਹਾਂ ਹੈ।
ਇਹ ਲੱਗਦਾ ਵੀ ਕਿਤੇ ਨਾ ਕਿਤੇ ਮੀਡੀਏ ਤੋਂ ਵੀ ਮਤਲਬ ਉਹਨਾਂ ਨੇ ਪਿੱਛਾ, ਜਿਵੇਂ ਤੁਸੀਂ ਕਿਹਾ ਵੀ ਅਸੀਂ ਤੁਹਾਡੇ ਨਾਲ ਤਾਲਮੇਲ ਕੀਤਾ, ਕਿਉਂਕਿ ਸਾਨੂੰ ਵੀ ਕਈ ਲੋਕਾਂ ਨੇ ਕਿਹਾ ਵੀ ਉਹਨਾਂ ਦੀ ਇੰਟਰਵਿਊ ਕਰਨੀ ਚਾਹੀਦੀ ਆ। ਜਿਹੜੇ ਲੋਕ ਆ, ਚਾਹੇ ਪੱਤਰਕਾਰੀ ਲਾਈਨ 'ਚ ਆ, ਚਾਹੇ ਲੱਗਦਾ ਉਹਨਾਂ ਨੂੰ ਸਾਰਿਆਂ ਨੂੰ ਹੈ ਨਾ, ਜਿਹੜੇ ਗਾਇਬ ਹੋ ਚੁੱਕੇ ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ।
ਨਹੀਂ ਚਾਹੀਦਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੇ ਤੁਸੀਂ ਆਏ ਆ ਤਾਂ ਹੋ ਸਕਦਾ ਵੀ ਇੰਨੇ ਨਾਲ ਮੇਰਾ ਵੀ ਮਾੜਾ ਜਿਹਾ ਨਾਂ ਜਿਹਾ ਬਣ ਜਾਊਗਾ। ਪਰ ਪਤਾ ਹਾਂ ਤਕਰੀਬਨ ਜਿਹਨਾਂ ਨੂੰ ਪਤਾ ਸੀਗਾ ਨਹੀਂ ਵੀ ਆਏ, ਚਲੋ ਉਹਨਾਂ ਦੀ ਖੁਸ਼ੀ ਹੈ। ਤੁਹਾਡੇ ਆਉਣ 'ਤੇ ਮੈਂ ਬਹੁਤ ਤੁਹਾਡਾ ਧੰਨਵਾਦ ਹੈ, ਮੈਂ ਦਿਲੋਂ ਬਹੁਤ ਰਿਣੀ ਹੈ ਵੀ ਤੁਸੀਂ ਪਹੁੰਚੇ ਅਤੇ ਪਹੁੰਚਣ ਨਾਲ ਮੇਰਾ ਐਂ ਮਾੜਾ ਜਿਹਾ ਲੋਕਾਂ ਦੇ ਵਿੱਚ ਫਿਰ ਪਤਾ ਲੱਗੂਗਾ। ਹਾਂਜੀ।
ਜਿਹੜੇ ਸਰੋਤੇ ਆ ਤੁਹਾਡੇ, ਜਿਨ੍ਹਾਂ ਨੇ ਸਾਡੇ ਤੱਕ ਵੀ ਪਹੁੰਚ ਕੀਤੀ ਹੈ ਵੀ ਉਹਨਾਂ ਰਾਜਪ੍ਰੀਤ ਜੀ ਕੋਲੇ ਜਾਣਾ ਚਾਹੀਦਾ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਮੈਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੇਰਾ ਵਿਚਾਰੇ ਦਾ, ਗਰੀਬ ਬੰਦੇ ਦਾ ਉਹਨਾਂ ਨੇ ਨਾਂ ਯਾਦ ਰੱਖਿਆ ਵੀ ਉਹ ਬੰਦੇ ਦੇ ਇੰਟਰਵਿਊ ਲਓ। ਮੈਂ ਬਹੁਤ ਤਹਿ ਦਿਲੋਂ ਉਹਨਾਂ ਦਾ ਦਿਲੋਂ ਸ਼ੁਕਰੀਆ ਕਰਦਾ। ਹਾਂਜੀ।
ਸੋ ਇਹ ਸਨ ਰਾਜਪ੍ਰੀਤ ਜੀ, ਸ੍ਰੀ ਮੁਕਤਸਰ ਸਾਹਿਬ ਦੇ ਜ਼ਿਲ੍ਹੇ ਦੇ ਵਿੱਚ ਪਿੰਡ ਆ ਬੁੱਟਰ ਸਰੀ, ਬੁੱਟਰ ਸਰੀ ਕਰਕੇ ਹੈਗਾ ਪਿੰਡ। ਅੱਜ ਇਹਨਾਂ ਦੇ ਪਿੰਡ ਅਸੀਂ ਪਹੁੰਚੇ ਸੀ। ਕਾਫੀ ਲੰਬੇ ਸਮੇਂ ਤੋਂ ਇਹ ਜਿਹੜੇ ਗਾਇਕੀ ਚੋਂ ਗਾਇਬ ਹੋ ਚੁੱਕੇ ਸੀ ਸੋਸ਼ਲ ਮੀਡੀਆ 'ਚ, ਭਾਵੇਂ ਕਿ ਇਹਨਾਂ ਦੇ ਸਮੇਂ ਦੇ ਹੋਰ ਬਹੁਤ ਸਾਰੇ ਕਲਾਕਾਰ ਹੈਗੇ ਆ, ਉਹ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਆ, ਉਹ ਕੋਈ ਨਾ ਕੋਈ ਅਪਡੇਟ ਵੀ ਦਿੰਦੇ ਰਹਿੰਦੇ ਆ, ਪਰ ਉਹ ਹਰ ਬੰਦੇ ਦਾ ਆਪਣਾ ਆਪਣਾ ਜ਼ਿੰਦਗੀ ਜਿਉਣ ਦਾ ਤਰੀਕਾ ਹੁੰਦਾ। ਇਹਨਾਂ ਨੇ ਸੋਸ਼ਲ ਮੀਡੀਆ ਤੋਂ ਇੱਕ ਤਰ੍ਹਾਂ ਦਾ ਗਾਇਬ ਹੀ ਰਹੇ ਅਤੇ ਕਈ ਲੋਕਾਂ ਨੇ, ਜਿਹੜੇ ਇਹਨਾਂ ਦੇ ਸਰੋਤੇ ਸੀ, ਉਹਨਾਂ ਨੇ ਸਾਡੇ ਕੋਲੇ ਅਪਰੋਚ ਵੀ ਕੀਤੀ ਵੀ ਤੁਸੀਂ ਉਹਨਾਂ ਦੀ ਜਾ ਕੇ ਇੰਟਰਵਿਊ ਕਰੋ ਅਤੇ ਉਹਨਾਂ ਨਾਲ ਤਾਲਮੇਲ ਕਰੋ, ਕਿਉਂਕਿ ਇਹਨਾਂ ਨੇ ਕਾਫੀ ਉਸ ਸਮੇਂ ਵਧੀਆ ਵੀ ਗਾਇਆ। ਉਹਨਾਂ ਨੇ ਤੁਹਾਨੂੰ ਦੱਸਿਆ ਵੀ ਉਸ ਸਮੇਂ ਜਿਹੜੀ ਇਹਨਾਂ ਦੀ ਕੈਸਟ ਕਾਫੀ ਚੱਲੀ ਸੀ, ਜਿਸ ਕਰਕੇ ਕੰਪਨੀ ਨੇ ਇਹਨਾਂ ਨੂੰ ਮਰੂਤੀ ਕਾਰ ਗਿਫਟ 'ਚ ਦਿੱਤੀ ਸੀ, ਕਿਉਂਕਿ ਤੁਸੀਂ ਦੇਖ ਲੈਣਾ ਉਸ ਸਮੇਂ ਉਹਨਾਂ ਨੇ ਦੱਸਿਆ ਵੀ ਕਿ ਜਿਹੜੀ ਮਰੂਤੀ ਕਾਰ ਆ ਉਹ ਫੋਰਚੂਨਰ ਵਰਗੀ ਹੁੰਦੀ ਸੀ। ਸੋ ਜਿੱਥੇ ਜਿੱਥੇ ਅਸੀਂ ਨਵੇਂ ਯੁੱਗ ਦੇ ਨਾਲ ਜੁੜਦੇ ਹਾਂ, ਉੱਥੇ ਜਿਹੜੇ ਪੁਰਾਣੇ ਕਲਾਕਾਰ ਆ ਜਿਨ੍ਹਾਂ ਨੇ ਵਧੀਆ ਗਾਇਆ, ਉਹਨਾਂ ਨੂੰ ਵੀ ਯਾਦ ਰੱਖਣਾ ਚਾਹੀਦਾ ਅਤੇ ਉਹਨਾਂ ਕੋਲੇ ਅਪਰੋਚ ਕਰਕੇ ਜਾਂ ਉਹਨਾਂ ਨਾਲ ਤਾਲਮੇਲ ਕਰਕੇ ਉਹਨਾਂ ਦਾ ਜਿਹੜਾ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।